ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਜਪ, ਜੇ ਜੰਗਲ ਵਿੱਚ ਹੀ ਪਰਮਾਤਮਾ ਨੂੰ ਪਾਉਣ ਵਾਸਤੇ ਨਿਕਲਿਆ ਹੈ। ਇੱਕ ਮੈਂ ਆਪ ਜੀ ਨਾਲ ਹੋਰ ਸਾਂਝ ਕਰਦੇ ਹਾਂ। ਇੱਕ ਰਿਸ਼ਤੇ ਉਹ ਨੇ ਜੋ ਸਾਨੂੰ ਮਿਲੇ ਹੋਏ ਹਨ। ਮਾਂ ਪਿਓ ਦਾ ਰਿਸ਼ਤਾ ਉਹ ਅਸੀਂ ਚੂਜ਼ ਨਹੀਂ ਕੀਤਾ, ਤੇ ਮਾਲਕ ਨੇ ਉਸ ਰਿਸ਼ਤੇ ਨੂੰ ਬੜਾ ਪਿਆਰਾ ਤੇ ਪਵਿੱਤਰ ਰਿਸ਼ਤਾ ਦੱਸਿਆ ਹੈ। ਗੁਰਦੇਵ ਦੀ ਬਾਣੀ ਨੂੰ ਪੜ੍ਹ ਕੇ ਦੇਖੋ, ਕਹਿੰਦੇ ਮਾਲਕ ਜੀਓ, ਮੈਂ ਤੁਹਾਨੂੰ ਕਦੇ ਦੇਖਿਆ ਨਹੀਂ, ਪਰ ਜਦੋਂ ਮੈਂ ਆਪਣੇ ਪਿਓ ਦੇ ਸੁਭਾਅ ਨੂੰ ਦੇਖਦਾ ਕਿ ਮੇਰਾ ਪਿਓ ਮੈਨੂੰ ਪਾਲਦਾ ਹੈ, ਮੇਰੇ ਵਾਸਤੇ ਮਿਹਨਤ ਕਰਦਾ ਹੈ, ਮਿਹਨਤ ਕਰਕੇ ਮੈਨੂੰ ਪਾਲਦਾ ਹੈ, ਮੇਰਾ ਪਾਲਣ ਪੋਸ਼ਣ ਕਰਦਾ ਹੈ, ਤੇ ਮੇਰਾ ਪਿਓ ਜਿੱਦਾਂ ਮੈਨੂੰ ਪਾਲ ਰਿਹਾ ਹੈ, ਤੇ ਮੈਨੂੰ ਲੱਗਦਾ ਕਿ ਤੁਹਾਡਾ ਸੁਭਾਅ ਮੇਰੇ ਪਿਓ ਵਰਗਾ ਜ਼ਰੂਰ ਹੋਏਗਾ। ਮੇਰੀ ਮਾਂ ਮੈਨੂੰ ਪਾਲਦੀ ਹੈ, ਮੇਰੀ ਕੇਅਰ ਕਰਦੀ ਹੈ, ਮੇਰਾ ਖਿਆਲ ਰੱਖਦੀ ਹੈ। ਮੈਂ ਕਿੰਨੇ ਵੀ ਅਪਰਾਧ ਕਰਦੇ ਹਾਂ, ਮੈਂ ਕਿੰਨਾ ਵੀ ਉਹਨੂੰ ਦੁੱਖ ਦੇ ਰਿਹਾ, ਮੇਰੀ ਮਾਂ ਕਦੇ ਦਿਲ ਵਿੱਚ ਉਸ ਨੂੰ ਕਦੇ ਲੈ ਕੇ ਆਉਂਦੀ ਨਹੀਂ। ਤੂੰ ਮੇਰੀ ਮਾਂ ਵਰਗਾ ਜ਼ਰੂਰ ਹੋ ਸਕਦਾ ਹੈ। ਤੇ ਪਾਤਸ਼ਾਹ ਨੇ ਕਿੰਨੇ ਪਿਆਰੇ ਬੋਲ ਲਿਖੇ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਤੂੰ ਮੇਰੀ ਮਾਤਾ ਹੈ ਤੇ ਤੂੰ ਮੇਰਾ ਪਿਤਾ ਹੈ, ਅਸੀਂ ਤੇਰੇ ਪਿਆਰੇ ਬੱਚੇ ਹਾਂ। ਗੁਰਦੇਵ ਨੇ ਬਾਣੀ ਦੇ ਅੰਦਰ ਬੜਾ ਪਿਆਰਾ ਸ਼ਬਦ ਲਿਖਿਆ, ਕਹਿੰਦੇ ਸੁਤ ਅਪਰਾਧ ਕਰਤ ਹੈ ਜੇਤੇ ਜਨਨੀ ਚੀਤ ਨ ਰਖਸ ਤੇਤੇ, ਰਾਮਈਆ ਹਉ ਬਾਰਿਕ ਤੇਰਾ। ਹੇ ਮੇਰੇ ਪਰਮਾਤਮਾ, ਮੈਂ ਤੇਰਾ ਬੱਚਾ ਹਾਂ, ਮੈਂ ਤੇਰਾ ਬਾਰਿਕ ਹਾਂ, ਕਾਹੇ ਨਾ ਖੰਡਸ ਅਵਗੁਣ ਮੇਰਾ। ਤੂੰ ਮੇਰੇ ਔਗਣ ਨੂੰ ਕਿਉਂ ਨਹੀਂ ਖੰਡਦਾ? ਜੇ ਮੇਰੀ ਮਾਂ, ਮੈਂ ਕਿੰਨੇ ਅਪਰਾਧ ਕਰਾਂ, ਮੇਰੀ ਮਾਂ ਚੇਤੇ ਵਿੱਚ ਨਹੀਂ ਰੱਖਦੀ, ਤੇ ਪਾਤਸ਼ਾਹ ਤੇਰਾ ਸੁਭਾਅ ਮੇਰੀ ਮਾਂ ਵਰਗਾ ਹੈ। ਤੇ ਯਾਦ ਰੱਖਣਾ, ਜਿਹੜਾ ਘਰ ਵਿੱਚ ਮਿਲੇ ਹੋਏ ਇਸ ਰਿਸ਼ਤੇ ਨੂੰ, ਮਾਂ ਪਿਓ ਦੇ ਰਿਸ਼ਤੇ ਨੂੰ ਕਦੇ ਪਿਆਰ ਨਾਲ ਬੈਠ ਕੇ ਬੁਲਾਏ ਨਾ, ਕਦੇ ਹਾਲ ਚਾਲ ਨਾ ਪੁੱਛੇ, ਜ਼ਿੰਦਗੀ ਦੇ ਪੈਸੇ ਦੀ ਦੌੜ ਵਿੱਚ ਮਾਂ ਪਿਓ ਨੂੰ ਭੁੱਲ ਕੇ ਬੈਠ ਜਾਏ, ਉਹ ਮੇਰੇ ਵਰਗਾ ਜਿੰਨਾ ਮਰਜ਼ੀ ਗੁਰੂ ਦੇ ਲੰਗਰ ਲਗਾਉਂਦਾ ਰਹੇ, ਗੁਰੂ ਦੇ ਨਾਂ ਦੇ ਉੱਤੇ ਕਰਮ ਕਰਦਾ ਰਹੇ, ਯਾਦ ਰੱਖਣਾ ਗੁਰੂ ਦੀਆਂ ਨਜ਼ਰਾਂ ਤੇ ਕਦੇ ਉਹ ਪ੍ਰਵਾਨ ਨਹੀਂ। ਕੱਲ mother's day ਹੈ ਨਾ, ਬੜੇ ਸਟੇਟਸ ਲੱਗਣਗੇ ਕਿ ਮੈਂ ਮਾਂ ਨਾਲ ਬੜਾ ਪਿਆਰ ਕਰਦਾ ਹਾਂ। ਮਾਲਕ ਆਖਣ, ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਧ ਨਾ ਪਾਇਆ। ਮਨਮੁਖ ਬੰਦਾ ਉਸ ਸਾਧ ਨੂੰ, ਉਸ ਸਵਾਦ ਨੂੰ ਜਾਣ ਨਾ ਸਕੇ, ਤੇ ਦੁਨੀਆ ਨੂੰ ਦਿਖਾਉਣ ਵਾਸਤੇ fake love, ਮੈਂ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ। ਕਹਿੰਦਾ ਕਿਉਂ ਕਰਦਾ? ਮੇਰੀ ਮਾਂ ਮੇਰੇ ਕੱਪੜੇ ਪ੍ਰੈਸ ਕਰਕੇ ਦਿੰਦੀ ਹੈ। ਮੈਂ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ, ਕਿਉਂ ਕਰਦਾ? ਮੈਨੂੰ ਰੋਟੀ ਬਣਾ ਕੇ ਦਿੰਦੀ ਹੈ। ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਕਿਉਂ ਕਰਦਾ? ਮੇਰੇ ਕੱਪੜੇ ਧੋ ਕੇ ਦਿੰਦੀ ਹੈ। ਯਾਦ ਰੱਖਣਾ, ਤੇਰਾ ਉਹ ਪਿਆਰ ਨਹੀਂ, ਤੇਰੇ ਉਹ ਕੰਮ ਕਰਕੇ ਦਿੰਦੀ ਹੈ, ਤੇਰੀ ਫਿਰ ਮਾਂ ਨਹੀਂ, ਉਹ ਨੌਕਰ ਹੈ। ਮਤਲਬ ਤੈਨੂੰ ਉਹ ਕੁਝ ਦੇ ਰਹੀ ਹੈ ਤੇ ਉਹਦੇ ਵੰਡੇ ਤੋਂ ਤੂੰ ਤਾਂ ਪਿਆਰ ਕਰਦਾ ਹੈ। ਪਿਆਰ ਕਰਨਾ ਕੀ ਹੁੰਦਾ? ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਤੋਂ ਸਿੱਖ, ਉਹਨੇ ਦਿੱਤਾ ਹੀ ਹੈ, ਉਹਨੇ ਕੁਝ ਲਿਆ ਨਹੀਂ।
ਪਿਆਰ ਵਿੱਚ ਸਭ ਕੁਝ ਡੈਡੀਕੇਟ ਹੁੰਦਾ ਹੈ। ਪਾਤਸ਼ਾਹ ਕਹਿਣ ਲੱਗੇ ਜੇ ਪਿਆਰ ਦੀ ਉਦਾਹਰਣ ਲੈਣੀ ਚਾਹੁੰਦਾ, ਆਸ਼ਿਕ ਇਹ ਨਾ ਆਖੀਏ ਜੇ ਲੇਖੈ ਵਰਤੈ ਸੋਈ, ਜੋ ਲੇਖਿਆਂ ਜੋਖਿਆਂ 'ਚ ਪਈ। ਜੇ ਤੇਰੀ ਮਾਂ ਤੈਨੂੰ ਕੰਮ ਨਾ ਕਰੇ, ਤੇਰੇ ਕੱਪੜੇ ਨਾ ਧੋਏ, ਤੇਰੀ ਰੋਟੀ ਪਾਣੀ ਨਾ ਤਿਆਰ ਕਰੇ, ਕਿ ਫਿਰ ਮਾਂ ਨੂੰ ਪਿਆਰ ਨਾ ਕਰੇਗਾ? ਫਿਰ ਪਿਓ ਨੂੰ ਪਿਆਰ ਨਾ ਕਰੇਗਾ ਕਿ ਮੈਨੂੰ ਦੁਨੀਆ ਦੇ ਉੱਤੇ ਲੈ ਕੇ ਆਏ, ਮੈਨੂੰ ਪਾਲਿਆ, ਮੈਨੂੰ ਪੋਸਿਆ, ਮੈਨੂੰ ਦੁਨੀਆ ਦਿਖਾਈ, ਮੈਨੂੰ ਪੜ੍ਹਾ ਲਿਖਾ ਕੇ ਇਸ ਦੇ ਕਾਬਲ ਕੀਤਾ ਹੈ, ਕਿ ਇਹ ਪਿਆਰ ਨਹੀਂ? fake love ਨਹੀਂ। ਇਸ ਦੁਨੀਆਦਾਰੀ ਦੇ fake love ਵਿੱਚ ਬੈਠਦੇ ਮਗਰੋਂ ਸਟਰੀਕ ਪਹਿਲਾਂ ਪਾ ਦਿੰਦੇ ਮੈਂ ਗੁਰੂ ਘਰ ਚ ਆਇਆ, ਲੰਗਰ 'ਚ ਸੇਵਾ ਕਰ ਰਿਹਾ, ਫੋਟੋ ਪਾ ਦੇਣੀ ਮੈਂ ਗੁਰੂ ਘਰ 'ਚ ਸੇਵਾ ਕਰ ਰਿਹਾ। ਕਿਹਨੂੰ ਦਿਖਾਉਣਾ ਹੈ? ਜਿਹਦੇ ਅੱਗੇ ਅਰਦਾਸ ਕਰਨੇ ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਜੇ ਤੇ ਗੁਰੂ ਵਾਸਤੇ ਸੇਵਾ ਕਰਨ ਵਾਸਤੇ ਫਿਰ ਗੁਰੂ ਨੂੰ ਦਿਖਾਉਣ ਦੀ ਲੋੜ ਨਹੀਂ। ਪਾਤਸ਼ਾਹ ਕਹਿਣ ਲੱਗੇ ਮੇਰੀ ਮਾਂ ਦਾ ਵਰਗਾ ਸੁਭਾਅ ਹੈ ਪ੍ਰਮਾਤਮਾ ਤੇਰਾ। ਤੇ ਜਿਨ੍ਹਾਂ ਕੋਲ ਮਾਂ ਪਿਓ ਦੀ ਦਾਤ ਹੈ ਨਾ, ਬੱਚਿਆਂ ਨੂੰ ਗੁਰੂ ਘਰ 'ਚ ਲੈ ਕੇ ਆਇਆ ਕਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਸਾਨੂੰ ਰਿਸ਼ਤੇ ਕਾਇਮ ਕਰਨੇ ਸਿਖਾਉਂਦੀ ਹੈ। ਮਾਂ ਦਾ ਪਿਓ ਦਾ ਸਤਿਕਾਰ ਕੀ ਹੈ, ਬਾਣੀ ਦੀ ਵਿਚਾਰਧਾਰਾ ਦੱਸਦੀ ਹੈ। ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਇਹ ਗੁਰਬਾਣੀ ਦੱਸਦੀ ਹੈ। ਤੇ ਮਾਂ ਪਿਓ ਦੀ ਦਾਤ ਇੱਕ ਇਹੋ ਜਿਹੀ ਦਾਤ ਹੈ, ਜਦੋਂ ਇਨਸਾਨ ਦੇ ਕੋਲ ਹੁੰਦੀ ਹੈ ਇਨਸਾਨ ਪਰਵਾਹ ਨਹੀਂ ਕਰਦਾ। ਜਦੋਂ ਇਹ ਦਾਤ ਕੋਲੋਂ ਖੁੱਸ ਜਾਂਦੀ ਹੈ, ਦੁਨੀਆ ਦਾ ਕੋਈ ਐਸਾ ਮੋਢਾ ਨਹੀਂ ਹੁੰਦਾ ਜਿਹਦੇ ਉੱਤੇ ਉਹ ਸਿਰ ਰੱਖ ਕੇ ਉਹ ਆਪਣੇ ਦੁੱਖ ਨੂੰ ਸਾਂਝਾ ਕਰ ਸਕੇ। ਇਹ ਗੁਰਬਾਣੀ ਨੇ ਫਿਲਾਸਫੀ ਸਾਨੂੰ ਦਿੱਤੀ ਹੈ। ਤੇ ਮਦਰ ਡੇ ਦੇ ਉੱਤੇ ਸਟੇਟਸ ਨਾ ਲਗਾਈਏ, ਦੱਸੀਏ ਨਾ, ਮਾਂ ਨੂੰ ਪਿਆਰ ਕਰਕੇ ਦੱਸੀਏ, ਮਾਂ ਜਿੱਥੇ ਮੈਂ ਸਵੇਰੇ ਦੁਨੀਆਦਾਰੀ ਦੀ ਆਪਣੇ ਕੰਮ ਕਾਰ ਦੀ ਦੌੜ ਵਿੱਚ ਸਵੇਰੇ ਨਿਕਲ ਜਾਂਦਾ ਹੈ ਨਾ, ਨੰਗੇ ਪੈਰੀ ਆ ਕੇ ਮੈਂ ਗੁਰਦੁਆਰਾ ਸਾਹਿਬ ਜਾਵਾਂ, ਮੈਂ ਤੁਰ ਕੇ ਗੁਰਦੁਆਰਾ ਸਾਹਿਬ ਜਾਵਾਂ, ਸਾਧਨ ਦੇ ਉੱਤੇ ਆ ਜਾਈਏ, ਮਾਂ ਨੂੰ ਟਾਈਮ ਦਈਏ ਕਿ ਮਾਂ ਮੈਂ ਤੇਰੇ ਕੋਲ ਬੈਠ ਕੇ ਤੇਰਾ ਹਾਲ ਚਾਲ ਪੁੱਛਣਾ ਚਾਹੁੰਦਾ ਹਾਂ, ਤੂੰ ਠੀਕ ਹੈ? ਤੇ ਕਿਸੇ ਨੇ ਬੜੀ ਪਿਆਰੀ ਘਟਨਾ ਲਿਖੀ, ਕਹਿੰਦਾ ਜਦੋਂ ਮੈਂ ਛੋਟਾ ਜਿਹਾ ਸੀ ਨਾ, ਜਦੋਂ ਮੈਂ ਆਪਣੀ ਹੋਸ਼ ਨੂੰ ਸੰਭਾਲਿਆ ਤੇ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੇਰੀ ਮਾਂ ਦੀ ਕਹਿੰਦਾ ਇੱਕ ਅੱਖ ਜਿਹੜੀ ਹੈ ਉਹ ਕਾਣੀ ਹੈ, ਮੇਰੀ ਮਾਂ ਦੀ ਇੱਕ ਅੱਖ ਨਹੀਂ ਹੈ। ਕਹਿੰਦਾ ਮੇਰੀ ਮਾਂ ਦੀ ਜਿਹੜੀ ਸੂਰਤ ਸੀ ਨਾ, ਉਹ ਬੜੀ ਵੇਖਣ 'ਚ ਬਦਸੂਰਤ ਜਿਹੀ ਲੱਗਿਆ ਕਰਨੀ, ਚੰਗੀ ਨਾ ਲੱਗਿਆ ਕਰਨੀ ਮਾਂ। ਜਿਉਂ-ਜਿਉਂ ਬੱਚਾ ਸਿਆਣਾ ਹੁੰਦਾ ਜਾਂਦਾ, ਉਹਨੂੰ ਚੰਗੇ ਮਾੜੇ ਦੀ ਪਹਿਚਾਣ ਹੋਈ ਜਾਂਦੀ ਕਿ ਆਹ ਚੀਜ਼ ਸੋਹਣੀ ਹੈ, ਆਹ ਚੀਜ਼ ਬਦਸੂਰਤ ਹੈ। ਇਹ ਕਿਸੇ ਨੇ ਆਪਣੀ ਹੱਡ ਬੀਤੀ ਲਿਖੀ ਹੈ।
ਕਹਿੰਦਾ ਮੈਂ ਸਿਆਣਾ ਹੋ ਗਿਆ, ਜਦੋਂ ਮਾਂ ਦੀ ਸ਼ਕਲ ਵੱਲ ਦੇਖਿਆ, ਮਾਂ ਮੈਨੂੰ ਬਦਸੂਰਤ ਕਹਿੰਦਾ ਨਜ਼ਰ ਆਇਆ ਕਰਨੀ। ਕਹਿੰਦਾ ਮੇਰੇ ਸਕੂਲ 'ਚ ਫੰਕਸ਼ਨ ਹੋਇਆ ਕਰਨਾ, ਸਾਰਿਆਂ ਨੇ ਇਕੱਠੇ ਹੋਇਆ ਕਰਨਾ, ਮੈਂ ਮਾਂ ਨੂੰ ਕਿਹਾ ਕਰਨਾ ਤੂੰ ਮੇਰੇ ਸਕੂਲ 'ਚ ਨਾ ਆਈ, ਤੂੰ ਸਾਹਮਣੇ ਨਾ ਆਈ। ਕਹਿੰਦਾ ਮਾਂ ਨੇ ਰੋਟੀ ਪਾ ਕੇ ਦਿਆ ਕਰਨੀ, ਮੈਂ ਮਾਂ ਦੇ ਉਤੋਂ ਜੀ ਕਾਹਲਾ ਕਰਿਆ ਕਰਨਾ ਕਿ ਮੈਨੂੰ ਕਿਉਂ ਪਾ ਕੇ ਦੇ ਰਹੀ, ਮੈਂ ਆਪੇ ਪਾ ਕੇ ਖਾ ਲਿਆ ਕਰਾਂਗਾ। ਕਹਿੰਦਾ ਪਿਓ ਮੇਰਾ ਹੈ ਨਹੀਂ ਸੀ। ਕਹਿੰਦਾ ਇੱਕ ਵਾਰ ਮੇਰੇ ਸਕੂਲ ਦੇ ਵਿੱਚ ਫੰਕਸ਼ਨ ਹੋਇਆ, ਉਸ ਫੰਕਸ਼ਨ ਦੇ ਵਿੱਚ ਕਹਿੰਦਾ ਸਾਰੇ ਪੇਰੈਂਟਸ ਨੂੰ ਬੁਲਾਇਆ ਗਿਆ, ਮੈਨੂੰ ਵੀ ਕਿਹਾ ਗਿਆ ਕਿ ਆਪਣੀ ਮਾਂ ਨੂੰ ਤੂੰ ਲੈ ਕੇ ਆਈ ਸਕੂਲ ਵਿੱਚ। ਕਹਿੰਦਾ ਮੈਂ ਆਪਣੀ ਮਾਂ ਨੂੰ ਸੁਨੇਹਾ ਨਾ ਦਿੱਤਾ ਆ ਕੇ। ਕਹਿੰਦਾ ਸਾਰੇ ਪੇਰੈਂਟਸ ਆਏ, ਜਦੋਂ ਸਟੇਜ ਦੇ ਉੱਤੇ ਕਹਿੰਦਾ ਮੈਨੂੰ ਸਨਮਾਨਿਤ ਕਰਨ ਲੱਗੇ ਤੇ ਟੀਚਰ ਨੇ ਬੋਲਿਆ ਕਿ ਇਹ ਬੱਚੇ ਦੀ ਮਾਂ ਵੀ ਆਈ ਹੈ, ਉਹਨੂੰ ਬੇਨਤੀ ਹੈ ਕਿ ਸਟੇਜ ਦੇ ਉੱਤੇ ਬੱਚੇ ਦੇ ਨਾਲ ਆਉਣ। ਕਹਿੰਦਾ ਮੇਰੀ ਮਾਂ ਸਟੇਜ ਦੇ ਉੱਤੇ ਆਈ, ਕਹਿੰਦਾ ਮੈਂ ਵੇਖ ਕੇ ਲੋਹ ਲਾਖਾ ਹੋ ਗਿਆ। ਕਹਿੰਦਾ ਮੈਂ ਪ੍ਰਾਈਜ਼ ਤੇ ਲਿਆ, ਮੈਂ ਉਸੇ ਵੇਲੇ ਸਟੇਜ ਤੋਂ ਥੱਲੇ ਉਤਰਿਆ, ਮੈਂ ਘਰ ਆ ਗਿਆ। ਕਹਿੰਦਾ ਮੈਂ ਮਾਂ ਦੇ ਨਾਲ ਬੜਾ ਲੜਿਆ, ਮੈਂ ਮਾਂ ਨੂੰ ਧੱਕਾ ਦਿੱਤਾ ਕਿ ਤੈਨੂੰ ਕਿਹਨੇ ਬੁਲਾਇਆ ਸੀ ਸਕੂਲ ਆਉਣ ਵਾਸਤੇ, ਤੂੰ ਕਿਉਂ ਗਈ? ਕਹਿੰਦਾ ਨਫ਼ਰਤ ਕਰਨ ਲੱਗਿਆ ਮਾਂ ਦੇ ਨਾਲ। ਕਹਿੰਦਾ ਬੜਾ ਮੈਂ ਮਾੜਾ ਚੰਗਾ ਮਾਂ ਨੂੰ ਬੋਲਿਆ। ਕਹਿੰਦਾ ਮੇਰੀ ਮਾਂ ਨੇ ਇੱਕੋ ਗੱਲ ਕਹੀ, ਪੁੱਤ ਅੱਗੇ ਤੋਂ ਤੇਰੇ ਮੈਂ ਸਕੂਲ ਨਹੀਂ ਜਾਂਦੀ। ਕਹਿੰਦਾ ਬਚਪਨ ਦੇ ਵਿੱਚ ਮਾਂ ਨੇ ਮੇਰੇ ਕੋਲ ਮਾਫੀ ਮੰਗੀ ਸੀ, ਅੱਗੇ ਤੋਂ ਤੇਰੇ ਸਕੂਲ ਵਿੱਚ ਨਹੀਂ ਜਾਂਦੀ। ਕਹਿੰਦਾ ਮੈਂ ਪੜ੍ਹਦਾ ਰਿਹਾ, ਚੰਗੇ ਨੰਬਰਾਂ ਨਾਲ ਕਹਿੰਦਾ ਪੜ੍ਹਾਈ ਕੀਤੀ, ਚੰਗੇ ਨੰਬਰ ਆ ਗਏ ਮੇਰੇ। ਕਹਿੰਦਾ ਹੁਣ ਪੜ੍ਹਾਈ ਕਰਨ ਵਾਸਤੇ ਕਿਤੇ ਬਾਹਰ ਮੈਂ ਕਾਲਜ ਵਿੱਚ ਜਾਣਾ ਸੀ। ਕਹਿੰਦਾ ਮੈਂ ਮਾਂ ਨੂੰ ਕਿਹਾ ਕਿ ਮੇਰੀ ਚੰਗੀ ਪੜ੍ਹਾਈ ਹੋਈ ਹੈ, ਚੰਗੀ ਮੈਰਿਟ ਲਿਸਟ ਆਈ ਹੈ, ਮੈਂ ਕਾਲਜ ਵਿੱਚ ਪੜ੍ਹਨ ਵਾਸਤੇ ਜਾਣਾ ਹੈ। ਮਾਂ ਨੇ ਜਿੰਨਾ ਕੁ ਸਮਾਨ ਤਿਆਰ ਕੀਤਾ ਸੀ ਕਹਿੰਦਾ ਦੇ ਦਿੱਤਾ, ਮੈਂ ਕਾਲਜ ਵਿੱਚ ਪੜ੍ਹਨ ਵਾਸਤੇ ਚਲਿਆ ਗਿਆ। ਜਦੋਂ ਮੇਰੀ ਡਿਗਰੀ ਕੰਪਲੀਟ ਹੋਈ ਤੇ ਕਹਿੰਦਾ ਨੌਕਰੀ ਦੀ ਸਿਲੈਕਸ਼ਨ ਮੇਰੀ ਬਾਹਰ ਹੋ ਗਈ। ਨੌਕਰੀ ਦੀ ਸਿਲੈਕਸ਼ਨ ਬਾਹਰ ਹੋਣ ਤੋਂ ਬਾਅਦ ਨਾ ਮੈਂ ਇਹ ਕਿਸੇ ਵੱਡੇ ਨੌਕਰੀ ਦੇ ਉੱਤੇ ਲੱਗ ਗਿਆ। ਬਾਹਰ ਕਹਿੰਦਾ ਮੈਂ ਰਹਿਣ ਲੱਗ ਗਿਆ। ਜਦੋਂ ਬਾਹਰ ਰਹਿ ਕੇ ਮੈਂ ਕਾਮਯਾਬ ਹੋ ਗਿਆ ਨਾ, ਤੇ ਕਹਿੰਦਾ ਮੈਂ ਵਿਆਹ ਵੀ ਕਹਿੰਦਾ ਬਾਹਰ ਹੀ ਕਰਾ ਲਿਆ। ਮਾਂ ਨੂੰ ਦੱਸਿਆ ਵੀ ਨਹੀਂ ਕਿ ਮੇਰਾ ਵਿਆਹ ਹੋ ਚੁੱਕਿਆ ਹੈ। ਕਹਿੰਦਾ ਮੇਰਾ ਵਿਆਹ ਤੋਂ ਬਾਅਦ ਮੇਰੇ ਘਰ ਬੱਚੇ ਹੋ ਗਏ। ਇਹ ਗੱਲਾਂ ਹੋਣ ਤੋਂ ਬਾਅਦ ਕਹਿੰਦਾ ਮੇਰੇ ਇੱਕ ਦੋਸਤ ਨੂੰ ਪਤਾ ਲੱਗਿਆ ਕਿ ਮੇਰਾ ਵਿਆਹ ਹੋ ਗਿਆ। ਉਹਨੇ ਮੇਰੀ ਮਾਂ ਨੂੰ ਆ ਕੇ ਦੱਸਿਆ, ਕਹਿੰਦਾ ਮਾਤਾ ਤੇਰਾ ਪੁੱਤ ਸੁਰਿੰਦਰ ਸੀ ਨਾ, ਉਹ ਬੜਾ ਵੱਡਾ ਅਫਸਰ ਬਣ ਚੁੱਕਿਆ ਹੈ, ਉਹਦਾ ਵਿਆਹ ਹੋ ਗਿਆ, ਉਹ ਹੁਣ ਬਾਹਰ ਕਿਤੇ ਮਕਾਨ ਲੈ ਕੇ ਰਹਿਣ ਲੱਗ ਗਿਆ, ਸ਼ਹਿਰ ਵਿੱਚ ਵਸ ਗਿਆ, ਉਹਦੇ ਬੱਚੇ ਵੀ ਦੋ ਨੇ। ਕਹਿੰਦੀ ਪੁੱਤ ਤਰਲਾ ਕਰਦੀ ਤੇਰੇ ਇੱਕ ਦੱਸ ਰਹਿੰਦਾ ਕਿੱਥੇ ਹੈ? ਕਹਿੰਦਾ ਤੈਨੂੰ ਉਹਦਾ ਮੈਂ ਪਤਾ ਤਾਂ ਦੱਸ ਦਿਆਂਗਾ, ਪਰ ਮੇਰਾ ਨਾਂ ਨਾ ਲਈਂ ਉਹਦੇ ਅੱਗੇ। ਕਹਿੰਦਾ ਮੇਰੀ ਮਾਂ ਨੇ ਪਤਾ ਲਿਆ, ਉਸ ਪਤੇ ਦੇ ਕਹਿੰਦਾ ਉੱਤੇ ਪਹੁੰਚੀ, ਗਰਮੀ ਦਾ ਮੌਸਮ ਸੀ। ਕਹਿੰਦਾ ਆ ਕੇ ਮੇਰੀ ਮਾਂ ਨੇ ਘਰ ਦਾ ਦਰਵਾਜ਼ਾ ਖੜਕਾਇਆ। ਜਦੋਂ ਕਹਿੰਦਾ ਆ ਕੇ ਘਰ ਦਾ ਦਰਵਾਜ਼ਾ ਖੜਕਾਇਆ, ਮੇਰੇ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ, ਚੀਕਾਂ ਮਾਰਨ ਲੱਗ ਗਏ। ਕਿਉਂ? ਮੇਰੀ ਮਾਂ ਦੀ ਕਹਿੰਦਾ ਇੱਕ ਅੱਖ ਕਾਣੀ ਸੀ।
ਚੀਕਾਂ ਮਾਰੀਆਂ, ਮੈਂ ਭੱਜ ਕੇ ਬਾਹਰ ਆਇਆ। ਕਹਿੰਦਾ ਜਦੋਂ ਬਾਹਰ ਮੈਂ ਦਰਵਾਜ਼ੇ ਤੇ ਆ ਕੇ ਵੇਖਿਆ, ਸਾਹਮਣੇ ਮੇਰੀ ਮਾਂ ਖੜੀ ਹੈ। ਕਹਿੰਦਾ ਮੈਂ ਮਾਂ ਨੂੰ ਹਾਲ ਚਾਲ ਨਹੀਂ ਪੁੱਛਿਆ, ਪਾਣੀ ਦਾ ਘੁੱਟ ਨਾ ਪੁੱਛਿਆ, ਅੰਦਰ ਨਾ ਬੁਲਾਇਆ। ਕਹਿੰਦਾ ਮੈਂ ਮਾਂ ਨੂੰ ਧੱਕਾ ਮਾਰ ਕੇ ਕਿਹਾ, ਤੂੰ ਕੀ ਲੈਣ ਆਈ ਹੈ ਇੱਥੇ? ਕਹਿੰਦਾ ਮੇਰੀ ਮਾਂ ਨੇ ਭਾਵੁਕ ਹੋ ਕੇ ਸ਼ਬਦ ਬੋਲੇ, ਕਹਿੰਦੀ ਪੁੱਤ ਮੈਨੂੰ ਮਾਰ ਨਾ, ਧੱਕਾ ਨਾ ਦੇ, ਮੈਂ ਤੇਰੇ ਬੱਚਿਆਂ ਨੂੰ ਡਰਾਉਣ ਵਾਸਤੇ ਨਹੀਂ ਆਈ। ਮੇਰੇ ਅੰਦਰ ਮਮਤਾ ਜਾਗੀ, ਮੈਨੂੰ ਪਤਾ ਲੱਗਿਆ ਤੂੰ ਵਿਆਹ ਕਰਾ ਲਿਆ ਪੁੱਤ, ਮੈਂ ਤੇ ਪਾਣੀ ਵੀ ਨਹੀਂ ਵਾਰਿਆ, ਮੈਂ ਤੇਰੇ ਬੱਚਿਆਂ ਨੂੰ ਡਰਾਉਣ ਵਾਸਤੇ ਨਹੀਂ ਆਈ, ਇਹ ਮੇਰੇ ਪੋਤੇ, ਇਹ ਮੇਰੀ ਪੋਤਰੀ ਤੇ ਮੇਰਾ ਪੋਤਰਾ ਨੇ, ਇਹਨਾਂ ਨੂੰ ਵੇਖਣ ਵਾਸਤੇ ਆਈ ਆ, ਧੱਕਾ ਨਾ ਮਾਰ, ਮੈਂ ਚੱਲੀ ਆ, ਮੈਂ ਚੱਲ ਜਾਣਾ ਵਾਪਸ, ਮੈਂ ਤੈਨੂੰ ਕੋਈ ਦੁੱਖ ਤੇਰੀ ਜ਼ਿੰਦਗੀ 'ਚ ਅੱਜ ਤੋਂ ਬਾਅਦ ਮੈਂ ਆਉਂਦੀ ਹੀ ਨਹੀਂ। ਕਹਿੰਦਾ ਮੈਂ ਮਾਂ ਨੂੰ ਪਾਣੀ ਨਾ ਪੁੱਛਿਆ, ਕਹਿੰਦਾ ਦਰਵਾਜ਼ਾ ਬੰਦ ਕੀਤਾ, ਮੈਂ ਅੰਦਰ ਆ ਗਿਆ। ਘਰ ਵਾਲੀ ਪੁੱਛਦੀ ਰਹੀ ਕੌਣ ਸੀ, ਕਹਿੰਦਾ ਦੱਸਿਆ ਨਹੀਂ ਮੈਂ। ਕਹਿੰਦਾ ਮਾਂ ਚਲੀ ਗਈ। ਜਿਹੜੇ ਕਹਿੰਦਾ ਪਿੰਡ ਦੇ ਸਰਕਾਰੀ ਸਕੂਲ 'ਚੋਂ ਕਹਿੰਦਾ ਮੈਂ ਪੜ੍ਹਿਆ ਸੀ ਨਾ, ਉਸ ਸਰਕਾਰੀ ਸਕੂਲ ਦੇ ਵਿੱਚ ਕਹਿੰਦਾ ਬੜੇ ਵੱਡੇ ਪੱਧਰ ਦੇ ਉੱਤੇ ਫੰਕਸ਼ਨ ਹੋਇਆ। ਉਹਨਾਂ ਨੇ ਇੱਕ ਚਿੱਠੀ ਭੇਜੀ ਕਿ ਜਿਹੜੇ ਇਸ ਸਕੂਲ ਦੇ ਵਿੱਚੋਂ ਪੜ੍ਹ ਕੇ ਚੰਗੀਆਂ ਨੌਕਰੀਆਂ ਦੇ ਉੱਤੇ ਲੱਗੇ ਨੇ ਨਾ, ਉਹ ਸਾਰੇ ਇਸ ਸਕੂਲ ਦੇ ਵਿੱਚ ਆਉਣ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨਾ। ਚੀਫ ਗੈਸਟ ਦੇ ਤੌਰ ਤੇ ਕਹਿੰਦਾ ਮੈਨੂੰ ਵੀ ਬੁਲਾਇਆ ਗਿਆ। ਕਹਿੰਦਾ ਮੈਂ ਘਰ ਵਾਲੀ ਨੂੰ ਦੱਸੇ ਬਿਨਾਂ ਕਹਿੰਦਾ ਮੈਂ ਆ ਗਿਆ। ਮੈਂ ਕਿਹਾ ਬਾਹਰ ਕਿਤੇ ਜਾਣਾ, ਇਹ ਨਹੀਂ ਕਿਹਾ ਮੈਂ ਪਿੰਡ ਚੱਲਿਆ। ਸਿੱਧਾ ਕਹਿੰਦਾ ਮੈਂ ਸਕੂਲ ਵਿੱਚ ਗਿਆ, ਫੰਕਸ਼ਨ ਨੂੰ ਅਟੈਂਡ ਕੀਤਾ, ਸਾਰਿਆਂ ਨੂੰ ਉੱਥੇ ਮਿਲਿਆ। ਕਹਿੰਦਾ ਮੈਂ ਗੱਡੀ 'ਚ ਬੈਠ ਕੇ ਸ਼ਹਿਰ ਵਾਲੇ ਪਾਸੇ ਆਉਣ ਲੱਗਿਆ, ਮਨ ਦੇ ਵਿੱਚ ਆਇਆ ਕਿ ਪਿੰਡ ਵੀ ਤੇ ਤੇਰਾ ਹੈ, ਘਰ ਤੇਰਾ ਆਪਣਾ, ਜ਼ਮੀਨ ਵੀ ਹੈ, ਘਰ ਵੀ ਹੈ, ਪਤਾ ਕਰ ਜਾਂਦੇ ਆ ਕਿੰਨੇ ਕੁ ਪੈਸੇ ਦੀ ਜ਼ਮੀਨ ਵਿਕਦੀ ਹੈ, ਕੋਈ ਗ੍ਰਾਹਕ ਮਿਲੇ। ਕਹਿੰਦਾ ਮੇਰੇ ਮਨ 'ਚ ਨਹੀਂ ਆਇਆ ਕਿ ਮੈਂ ਮਾਂ ਨੂੰ ਮਿਲਣ ਵਾਸਤੇ ਜਾਣਾ। ਕਹਿੰਦਾ ਮੈਂ ਕਿ ਜ਼ਮੀਨ ਵੇਖ ਜਾਂਦੇ ਹਾਂ, ਕੋਈ ਗਾਹਕ ਮਿਲ ਜਾਂਦਾ, ਮਾਂ ਨੂੰ ਪੁੱਛ ਲੈਂਦੇ ਹਾਂ ਕਿੰਨਾ ਕੁ ਕੁਝ ਹੈ ਹੋਰ। ਕਹਿੰਦਾ ਜਦੋਂ ਮੈਂ ਘਰ ਵਿੱਚ ਆਇਆ ਤੇ ਦਰਵਾਜ਼ਾ ਕਹਿੰਦਾ ਖੁੱਲ੍ਹਾ ਹੋਇਆ ਸੀ। ਕਹਿੰਦਾ ਦਰਵਾਜ਼ੇ ਨੂੰ ਖੋਲ੍ਹਿਆ, ਮੈਂ ਵਿਹੜੇ ਵਿੱਚ ਆਇਆ, ਮੇਰਾ ਗੁਆਂਢੀ ਆਇਆ ਤੇ ਗੁਆਂਢੀ ਨੇ ਕਹਿੰਦਾ ਹੱਥ ਦੇ ਵਿੱਚ ਇੱਕ ਚਿੱਠੀ ਫੜਾਈ। ਕਹਿੰਦਾ ਮੋਢੇ ਦੇ ਉੱਤੇ ਹੱਥ ਰੱਖ ਕੇ ਮੈਨੂੰ ਕਹਿਣ ਲੱਗਿਆ, ਅੱਜ ਤੇਰੀ ਮਾਂ ਨੂੰ ਮਰੇ ਹੋਏ ਨੂੰ ਪੂਰੇ 10 ਦਿਨ ਹੋ ਚੁੱਕੇ ਨੇ, ਤੇਰੀ ਮਾਂ ਨੂੰ ਦੁਨੀਆ ਦੇ ਉੱਤੋਂ ਗਏ ਨੂੰ ਅੱਜ 10 ਦਿਨ ਹੋ ਚੁੱਕੇ ਨੇ। ਕਹਿੰਦਾ ਮੈਂ ਚਿੱਠੀ ਨੂੰ ਫੜਿਆ, ਮੈਨੂੰ ਕਹਿਣ ਲੱਗਾ ਕਿ ਤੇਰੀ ਮਾਂ ਨੇ ਇੱਕ ਚਿੱਠੀ ਫੜਾਈ ਸੀ ਮੈਨੂੰ। ਕਹਿੰਦੀ ਉਹ ਕਹਿੰਦੀ ਕਿ ਇਸ ਸਕੂਲ ਵਿੱਚ ਬੜੇ ਵੱਡੇ ਅਫਸਰ ਹੋਣੇ, ਮੇਰਾ ਪੁੱਤ ਵੀ ਬੜਾ ਵੱਡਾ ਅਫਸਰ ਬਣਿਆ, ਉਹ ਵੀ ਜ਼ਰੂਰ ਆਏਗਾ, ਜਦੋਂ ਆਇਆ ਉਹਨੂੰ ਚਿੱਠੀ ਜ਼ਰੂਰ ਫੜਾਈ। ਕਹਿੰਦਾ ਚਿੱਠੀ ਫੜਾ ਕੇ ਚਲਿਆ ਗਿਆ। ਮੈਂ ਹੱਥ ਜੋੜ ਕੇ ਕਿਹਾ ਸ਼ੁਕਰ ਹੈ, ਕਹਿੰਦਾ ਮਗਰੋਂ ਲੱਥੀ।
ਕਹਿੰਦਾ ਮੇਰੇ ਮਨ ਦੇ ਵਿੱਚ ਦੁੱਖ ਨਹੀਂ ਸੀ ਇਸ ਗੱਲ ਦਾ ਮੇਰੀ ਮਾਂ ਦੁਨੀਆ ਤੋਂ ਚਲੀ ਗਈ। ਕਹਿੰਦਾ ਮੈਂ ਕਿਹਾ ਸ਼ੁਕਰ ਹੈ ਮਗਰੋਂ ਲੱਥੀ, ਬੜਾ ਭਾਰ ਸੀ ਮੇਰੇ ਸਿਰ ਦੇ ਉੱਤੇ। ਕਹਿੰਦਾ ਚਿੱਠੀ ਨੂੰ ਹੱਥ ਵਿੱਚ ਫੜ ਲਿਆ, ਕਹਿੰਦਾ ਮੈਂ ਪੜ੍ਹਿਆ ਨਾ, ਮਨ ਦੇ ਵਿੱਚ ਆਇਆ ਕਿ ਪੜ੍ਹ ਕੇ ਦੇਖੀਏ ਚਿੱਠੀ 'ਚ ਹੈ ਕੀ। ਕਹਿੰਦਾ ਮੰਜੀ ਡੱਠੀ ਹੋਈ ਸੀ, ਮੈਂ ਮੰਜੀ ਦੇ ਉੱਤੇ ਬੈਠਾ, ਚਿੱਠੀ ਦੇ ਕਹਿੰਦਾ ਬੋਲ ਸਨ, ਪੁੱਤ ਸੁਰਿੰਦਰ, ਹੋ ਸਕਦਾ ਜਿੱਦਣ ਤੈਨੂੰ ਇਹ ਚਿੱਠੀ ਮਿਲੇ ਉਸ ਦਿਨ ਮੈਂ ਦੁਨੀਆ ਵਿੱਚ ਨਾ ਹੋਵਾਂ। ਪੁੱਤ ਤੇਰੇ ਨਾਲ ਇੱਕ ਮੈਂ ਗੱਲ ਸਾਂਝੀ ਕਰਨੀ ਹੈ। ਮੇਰੀ ਇੱਕ ਅੱਖ ਨਹੀਂ ਸੀ, ਮੇਰੀਆਂ ਅੱਖਾਂ ਦੋ ਸਨ। ਜਿੱਦਣ ਤੇਰੇ ਬਾਪੂ ਨਾਲ ਵਿਆਹ ਕੇ ਇਸ ਘਰ ਦੇ ਵਿੱਚ ਆਈ ਸੀ, ਮੈਂ ਸੋਹਣੀ ਸੀ, ਮੈਂ ਜਵਾਨ ਸੀ, ਮੇਰੀਆਂ ਦੋ ਅੱਖਾਂ ਸਨ। ਤੂੰ ਛੋਟਾ ਜਿਹਾ ਸੀ, ਇੱਕ ਦਿਨ ਤੂੰ ਆਪਣੇ ਮਿੱਤਰਾਂ ਦੇ ਨਾਲ ਖੇਡਣ ਵਾਸਤੇ ਬਾਹਰ ਗਿਆ, ਤੇਰੀ ਇੱਕ ਅੱਖ ਨਿਕਲ ਗਈ, ਕਾਣੀ ਹੋ ਗਈ। ਡਾਕਟਰ ਕਹਿਣ ਲੱਗੇ ਕਿ ਤੇਰਾ ਪੁੱਤ ਜਿਹੜਾ ਹੈ ਸਾਰੀ ਜ਼ਿੰਦਗੀ ਨੂੰ ਹੁਣ ਇੱਕ ਅੱਖ ਨਾਲ ਵੇਖੇਗਾ। ਕਹਿੰਦੀ ਮੈਂ ਕਿਹਾ ਸੀ ਡਾਕਟਰਾਂ ਨੂੰ ਕਿ ਇੱਕ ਅੱਖ ਮੇਰੀ ਮੇਰੇ ਪੁੱਤ ਨੂੰ ਪਾ ਦਿਓ, ਮੇਰੀ ਜਿੰਨੀ ਜ਼ਿੰਦਗੀ ਨਿਕਲਣੀ ਸੀ ਨਿਕਲ ਗਈ, ਮੇਰਾ ਪੁੱਤ ਪੂਰੀ ਦੁਨੀਆ ਨੂੰ ਦੋਵੇਂ ਅੱਖਾਂ ਨਾਲ ਦੇਖੇ। ਕਹਿੰਦੀ ਮੈਂ ਆਪਣੀ ਇੱਕ ਅੱਖ ਤੈਨੂੰ ਦਿੱਤੀ ਸੀ, ਮੇਰੀ ਦੋਵੇਂ ਅੱਖਾਂ ਸਨ। ਕਹਿੰਦਾ ਜਦੋਂ ਆਹ ਕਹਿੰਦਾ ਚਿੱਠੀ ਨੂੰ ਪੜ੍ਹਿਆ, ਕਹਿੰਦਾ ਮੇਰਾ ਕਲੇਜਾ ਬਾਹਰ ਆ ਗਿਆ। ਉਸ ਦਿਨ ਕਹਿੰਦਾ ਮੇਰੇ ਕੋਲ ਸਿਰਫ ਇੱਕੋ ਗੱਲ ਸੀ, ਉਹ ਸੀ ਪਛਤਾਵਾ, ਹੋਰ ਕੁਝ ਨਹੀਂ ਸੀ। ਮਾਂ ਨੂੰ ਪਿਆਰ ਕਰਦੇ ਆ ਤੇ ਇਹ ਸਟੇਟਸ ਲਗਾ ਕੇ ਮਦਰ ਡੇ ਦੇ ਉੱਤੇ ਇਹ ਨਾ ਕਹੀਏ ਕਿ ਮੈਂ ਆਪਣੀ ਮਾਂ ਨੂੰ ਬੜਾ ਪਿਆਰ ਕਰਦਾ ਹਾਂ। ਬੜੀਆਂ ਵੀਡੀਓਜ਼ ਬਣਨੀਆਂ ਨੇ, ਸਟੇਟਸ ਲਗਾਏ ਜਾਣੇ ਨੇ, ਲੋਕਾਂ ਨੂੰ ਦਿਖਾਇਆ ਜਾਣਾ, ਇਹ ਦਿਖਾਵੇ ਦਾ ਪਿਆਰ fake love ਹੈ। ਮੇਰੀ ਮਾਂ ਮੇਰੇ ਕੱਪੜੇ ਧੋ ਕੇ ਦਿੰਦੀ ਹੈ, ਮੈਨੂੰ ਪਿਆਰ ਬੜਾ ਕਰਦੀ ਹੈ। ਮੇਰੀ ਮਾਂ ਚਾਹ ਬਣਾ ਕੇ ਦਿੰਦੀ ਹੈ, ਪਿਆਰ ਬੜਾ ਕਰਦੀ ਹੈ। ਜੇ ਕੰਮ ਕਰਕੇ ਦਿੰਦੀ ਹੈ, ਪਿਆਰ ਹੈ। ਕਿਤੇ ਪਿਆਰ ਨਾਲ ਕਹੀਏ ਕਿ ਅੱਜ ਚਾਹ ਦਾ ਕੱਪ ਮੈਂ ਬਣਾ ਕੇ ਦੇਵਾਂਗਾ। ਮਾਂ ਸਾਰੇ ਕੰਮ ਕਰਦੀ ਹੈ, ਤੂੰ ਅੱਜ ਕੁਝ ਕੰਮ ਮੈਂ ਕਰਾਂਗਾ। ਸਾਰੀ ਜ਼ਿੰਦਗੀ ਤੂੰ ਮੇਰੇ ਵਾਸਤੇ ਇੰਨਾ ਕੁਝ ਕੀਤਾ ਹੈ, ਅੱਜ ਮੈਨੂੰ ਕਰਨ ਦਾ ਮੌਕਾ ਦੇ। ਗੁਰਦੁਆਰਾ ਸਾਹਿਬ ਜਾ ਕੇ ਬੈਠਦੇ ਆ ਨਾ, ਕੁਝ ਸਮਾਂ ਆਪਣੇ ਮਾਂ ਪਿਓ ਦੇ ਕੋਲ ਬੈਠ ਕੇ ਦੇਖਿਓ, ਬੜੇ ਰੋਗ ਬੜੇ ਦੁੱਖ ਨੇ ਉਹਨਾਂ ਨੂੰ। ਜਿੱਦਣ ਕਿਸੇ ਦਿਨ ਇੱਕ ਗੱਲ ਨੂੰ ਪੁੱਛ ਲੈਣਾ ਬੈਠ ਕੇ ਕਿ ਮਾਂ ਕੋਈ ਦਰਦ ਤੇ ਨਹੀਂ, ਕੋਈ ਤਕਲੀਫ ਤੇ ਨਹੀਂ, ਕਿਸੇ ਚੀਜ਼ ਦੀ ਲੋੜ ਤੇ ਨਹੀਂ, ਮੈਂ ਹੈ, ਉਸ ਦਿਨ ਅੱਧੇ ਦੁੱਖ ਤੇ ਵੈਸੇ ਉਹਨਾਂ ਦੇ ਟੁੱਟ ਜਾਣਗੇ। ਕਿ ਤੂੰ ਪੁੱਛ ਲਿਆ, ਤੇਰੇ ਇਹ ਪੁੱਛਣ ਦੇ ਨਾਲ ਮੇਰਾ ਜ਼ਿੰਦਗੀ ਦਾ ਬੜਾ ਭਾਰ ਸੌਖਾ ਹੋ ਚੁੱਕਿਆ ਹੈ। ਮਾਂ ਪਿਓ ਦੀ ਦਾਤ ਇੱਕ ਐਸੀ ਦਾਤ ਹੈ, ਜਿਹਦੇ ਕੋਲ ਹੁੰਦੀ ਹੈ ਉਹ ਪਰਵਾਹ ਨਹੀਂ ਕਰਦਾ, ਜਿਹਦੇ ਕੋਲ ਨਹੀਂ ਹੁੰਦੀ ਉਹ ਰੋਂਦਾ ਹੈ।
ਤੇ ਮਾਤਾਵਾਂ ਭੈਣਾਂ ਨੂੰ ਬੇਨਤੀ ਹੈ, ਤੇ ਜੇਕਰ ਚਾਹੁੰਦੇ ਹੋ ਨਾ ਕਿ ਸਾਡੇ ਪੇਕੇ ਪਰਿਵਾਰ ਵਿੱਚ ਸਾਡੀ ਮਾਂ ਪਿਓ ਨੂੰ ਸਾਡੀਆਂ ਭੈਣਾਂ, ਸਾਡੀਆਂ ਭਰਜਾਈਆਂ, ਸਾਡੇ ਵੀਰ ਸਾਂਭਣ, ਸਹੁਰੇ ਪਰਿਵਾਰ ਵਿੱਚ ਰਹਿ ਕੇ ਧੀ ਦਾ ਫਰਜ਼ ਜ਼ਰੂਰ ਅਦਾ ਕਰੋ। ਮਾਂ ਦੀ ਅਸੀਸ ਇੱਕ ਇਹੋ ਜਿਹੀ ਹੈ, ਜੇ ਮਾਂ ਕਿਤੇ ਜਾਂਦੀ ਵਾਰ ਅਸੀਸ ਦੇ ਦੇ ਨਾ, ਉਹ ਕਦੇ ਖਾਲੀ ਨਹੀਂ ਜਾਂਦੀ। ਤੇ ਜਿੱਦਣ ਮਾਂ ਮਰਨ ਲੱਗੀ ਕਿਤੇ ਬਦ ਅਸੀਸ ਦੇ ਦੇ ਤੇ ਉਹ ਟਾਲੀ ਵੀ ਨਹੀਂ ਜਾਂਦੀ। ਦੁਨੀਆ 'ਚ ਕਿਤੇ ਜਾਣ ਲੱਗੀ ਕਹਿ ਦੇਣਾ ਕਿ ਤੇਰਾ ਬੇੜਾ ਬਹਿ ਜੇ, ਤੇ ਯਾਦ ਰੱਖਣਾ ਜੋ ਮਰਜ਼ੀ ਲੰਗਰ, ਜੋ ਮਰਜ਼ੀ ਪਾਠ, ਜੋ ਕੁਝ ਮਰਜ਼ੀ ਧਰਮ ਦੇ ਕਰਮ ਕਰਦੇ ਰਹੋ, ਉਹ ਬੇੜਾ ਕਦੇ ਉੱਠਣਾ ਨਹੀਂ, ਬੈਠ ਹੀ ਜਾਏਗਾ। ਸੱਚਾਈ ਹੈ। ਮਦਰ ਡੇ ਦੇ ਉੱਤੇ fake love ਨਾ ਕਰੀਏ। ਮੈਂ ਤਾਂ ਅਕਸਰ ਜ਼ਿਕਰ ਕਰਦਾ ਹੁੰਨਾ ਕਿ ਸਾਡੀ ਮਾਂ ਦਾ ਦਿਨ ਹੈ, ਅੱਜ ਮਦਰ ਡੇ ਹੈ, ਮਾਂ ਦਾ ਇੱਕ ਖਾਸ ਦਿਨ ਮਨਾਉਣ ਵਾਲਿਓ ਇਸ ਗੱਲ ਨੂੰ ਯਾਦ ਰੱਖਿਓ, ਮਾਂ ਬਿਨਾਂ ਕੋਈ ਐਸਾ ਦਿਨ ਹੀ ਨਹੀਂ ਹੁੰਦਾ ਜੋ ਮਾਂ ਤੋਂ ਬਿਨਾਂ ਹੋਏ। ਮਾਂ ਤੋਂ ਬਿਨਾਂ ਕੋਈ ਦਿਨ ਹੀ ਨਹੀਂ ਹੈ, ਮਾਂ ਤੋਂ ਬਿਨਾਂ ਕੋਈ ਸਾਹ ਹੀ ਨਹੀਂ ਹੈ। ਜਿਹੜੀ ਮਾਂ ਨੇ ਤੈਨੂੰ ਸਾਹ ਦਿੱਤੇ, ਜਿਹੜੀ ਮਾਂ ਨੇ ਜ਼ਿੰਦਗੀ ਦਿੱਤੀ, ਜਿਹੜੀ ਮਾਂ ਨੇ ਤੈਨੂੰ ਪਿਆਰ ਦਿੱਤਾ, ਜਿਹੜੀ ਮਾਂ ਨੇ ਤੈਨੂੰ ਪਰਿਵਾਰ ਦਿੱਤਾ, ਯਾਦ ਰੱਖਣਾ ਜਦੋਂ ਤੂੰ ਛੋਟਾ ਜਿਹਾ ਸੀ ਨਾ, ਮੰਜੀ ਦੇ ਉੱਤੇ ਪਿਆ ਹੁੰਦਾ ਸੀ, ਤੂੰ ਕਿਰਿਆ ਕਰਦਾ ਸੀ, ਤੇਰੇ ਵਿੱਚੋਂ ਬਦਬੂ ਆਉਂਦੀ ਸੀ, ਮਾਂ ਫੇਰ ਵੀ ਤੈਨੂੰ ਆਪਣੀ ਗਲਵੱਕੜੀ 'ਚ ਲੈ ਕੇ ਸਾਰੀ ਰਾਤ ਕੱਢ ਦਿੰਦੀ ਸੀ। ਅੱਜ ਮਾਂ ਦੇ ਕਿਤੇ ਕੱਪੜਿਆਂ 'ਚ ਬਦਬੂ ਆਏ ਨਾ ਤੇ ਇਨਸਾਨ ਕਹਿੰਦਾ ਮੈਨੂੰ ਮਾਂ ਤੋਂ ਘਿਣ ਆਉਂਦੀ ਹੈ, ਮੈਨੂੰ ਮਾਂ ਦੇ ਕੱਪੜਿਆਂ ਤੋਂ ਬਦਬੂ ਆਉਂਦੀ ਹੈ, ਮੈਨੂੰ ਮਾਂ ਦੇ ਕੋਲੋਂ ਬਦਬੂ ਆਉਂਦੀ ਹੈ। ਇਨਸਾਨ ਦੇ ਉੱਤੇ ਬਚਪਨ ਯਾਦ ਰੱਖਣਾ ਦੋ ਵਾਰ ਹੁੰਦਾ ਜੀ। ਬਚਪਨ ਉਹ ਹੁੰਦਾ ਜਦੋਂ ਬੱਚੇ ਨੂੰ ਆਪਣੀ ਸੁੱਧ ਬੁੱਧ ਨਾ ਰਹੇ। ਉਹ ਬਚਪਨ ਹੈ ਜਦੋਂ ਬੱਚਾ ਕੋਈ 6 ਮਹੀਨੇ, ਸਾਲ, 1.5 ਸਾਲ ਦਾ ਹੁੰਦਾ ਹੈ। ਇੱਕ ਇਨਸਾਨ ਦੇ ਬਚਪਨ ਉਦੋਂ ਹੁੰਦਾ ਜਦੋਂ ਬਿਲਕੁਲ ਬਜ਼ੁਰਗ ਹੋ ਜਾਂਦਾ, ਜਦੋਂ ਆਪਣੇ ਆਪ ਨੂੰ ਸਾਂਭ ਹੀ ਨਹੀਂ ਸਕਦਾ। ਮਾਂ 5 ਪੁੱਤਰਾਂ ਨੂੰ, 5 ਧੀਆਂ ਨੂੰ, 6 ਬੱਚਿਆਂ ਨੂੰ ਪਾਲ ਸਕਦੀ ਹੈ। ਯਾਦ ਰੱਖਣਾ ਅਸੀਂ ਇੰਨੇ ਫਰਾਮੋਸ਼ ਹੋ ਗਏ, 5 ਬੱਚਿਆਂ ਦੇ ਕੋਲੋਂ ਇੱਕ ਮਾਂ ਨਹੀਂ ਪਾਲੀ ਜਾਂਦੀ। ਮਾਂ 5-5 ਬੱਚਿਆਂ ਨੂੰ ਪਾਲ ਕੇ ਵੱਡਾ ਕਰ ਦਿੰਦੀ ਹੈ। 5-5 ਬੱਚਿਆਂ ਦੇ ਕੋਲੋਂ, 5-5 ਧੀਆਂ ਦੇ ਕੋਲੋਂ, ਨੂੰਹਾਂ ਦੇ ਕੋਲੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ। ਕਿੰਨੇ ਫਰਾਮੋਸ਼ ਹੋ ਗਏ। ਤੇ ਅਰਦਾਸ 'ਚ ਰੋਜ਼ਾਨਾ ਪੜ੍ਹਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤਾਂ ਹੈ ਜੇ ਸਰਬੱਤ ਦਾ ਭਲਾ ਕਰਕੇ ਦਸੀਏ। ਅਸੀਂ ਤੇ ਆਪਣੇ ਜੰਮਣ ਵਾਲਿਆਂ ਦਾ ਭਲਾ ਨਹੀਂ ਕਰ ਸਕੇ, ਸਰਬੱਤ ਦਾ ਭਲਾ ਕਿੱਥੋਂ ਕਰਾਂਗੇ? ਇਹ ਮਦਰ ਡੇ ਦੇ ਉੱਤੇ ਮਾਂ ਦੀ ਕੋਲ ਬੈਠ ਕੇ, ਮਾਂ ਨੂੰ ਗਲਵੱਕੜੀ 'ਚ ਲੈ ਕੇ ਇੱਕ ਗੱਲ ਨੂੰ ਕਹੀਏ, ਅਸੀਂ ਨਾ ਸ਼ਰਮਾਉਂਦੇ ਹੀ ਰਹਿੰਦੇ ਹਾਂ, ਸਾਨੂੰ ਸੰਗ ਜਿਹੀ ਲੱਗਦੀ ਰਹਿੰਦੀ ਹੈ। ਪਿਓ ਦੇ ਗਲਵੱਕੜੀ 'ਚ ਪੈ ਕੇ ਪਿਓ ਨੂੰ ਜੱਫੀ ਪਾ ਕੇ ਕਿਉਂਕਿ ਮੈਂ ਬਾਪੂ ਤੈਨੂੰ ਬਹੁਤ ਪਿਆਰ ਕਰਦਾ ਹਾਂ।
ਬਾਪੂ ਤੇਰੇ ਬਿਨਾਂ ਮੈਂ ਰੁਲ ਜਾਣਾ। ਮਾਂ ਨੂੰ ਜੱਫੀ ਪਾ ਕੇ ਕਿਤੇ ਕਹੀਏ, ਮਾਂ ਮੈਂ ਤੈਨੂੰ ਬੜਾ ਪਿਆਰ ਕਰਦਾ। ਅਸੀਂ ਸ਼ਰਮਾਉਂਦੇ ਜੇ ਰਹਿੰਦੇ ਹਾਂ, ਸੰਗਦੇ ਜੇ ਰਹਿੰਦੇ ਹਾਂ ਮਾਂ ਦੇ ਕੋਲੋਂ। ਮਾਂ ਨੂੰ ਕਿਵੇਂ ਇਹ ਗੱਲ ਕਹੀਏ? ਮਾਂ ਨਹੀਂ ਸੀ ਇਹ ਗੱਲ ਕਹਿੰਦੀ ਹੁੰਦੀ ਸਾਨੂੰ। ਤਾਂ ਮੈਂ ਅਕਸਰ ਜ਼ਿਕਰ ਕਰਦਾ, ਜਿੱਦਣ ਹੁਣ ਛੁੱਟੀਆਂ ਆਉਣ ਲੱਗਿਆ ਨਾ ਵਾਪਸ, ਮੈਂ ਛੁੱਟੀ ਕਰ ਗਿਆ ਸੀ, ਮੈਂ ਵਾਪਸ ਆਉਣ ਲੱਗਿਆ, ਮਾਂ ਨੇ ਜੱਫੀ ਪਾ ਕੇ ਇੱਕੋ ਗੱਲ ਕਹੀ ਸੀ ਕਿ ਮੈਂ ਮਾਂ ਨੂੰ ਕਿਹਾ ਕਿ ਕਿਹੜੀ ਚੀਜ਼ ਦੀ ਲੋੜ ਹੈ, ਮੈਂ ਲੈ ਕੇ ਦੇਵਾਂਗਾ। ਕਹਿੰਦੀ ਕੁਝ ਨਹੀਂ ਚਾਹੀਦਾ। ਜੱਫੀ ਪਾ ਕੇ ਰੋ ਕੇ ਕਹਿਣ ਲੱਗੀ, ਜੇ ਵਿਆਹਿਆ ਗਿਆ ਤੇ ਇੰਨਾ ਹੀ ਪਿਆਰ ਕਰੇਗਾ ਨਾ। ਮਾਂ ਪਿਓ ਆਹ ਚੀਜ਼ ਦੇ ਭੁੱਖੇ ਨੇ। ਕੀ ਕਰਨਾ ਤੁਹਾਡੀ ਕੋਠੀ ਨੂੰ, ਕੀ ਕਰਨਾ ਤੁਹਾਡੀ ਕਾਰ ਨੂੰ, ਕੀ ਕਰਨਾ ਤੁਹਾਡੇ ਦਿੱਤੇ ਹੋਏ ਕੱਪੜਿਆਂ ਨੂੰ, ਕੀ ਕਰਨਾ ਤੁਹਾਡੇ ਮਹਿੰਗੇ ਲਾਏ ਹੋਏ ਏਸੀ ਨੂੰ, ਜੇ ਅੰਦਰ ਦੀ ਠੰਡਕ ਹੀ ਨਾ ਮਾਂ ਨੂੰ ਦੇ ਸਕੇ, ਅੰਦਰ ਦੀ ਠੰਡ ਹੀ ਨਾ ਮਾਂ ਨੂੰ ਕਿਤੇ ਪਾ ਸਕੇ। ਤੇ ਯਾਦ ਰੱਖਣਾ, ਮਾਂ ਪਿਓ ਦੀ ਅਸੀਸ ਦੇ ਭਾਗੀਦਾਰ ਹੋਈਏ। ਮਾਲਕ ਮਿਹਰਮਤ ਕਰਨ, ਕਿਰਪਾ ਕਰਨ। ਦੋ ਪੰਕਤੀਆਂ ਨੂੰ ਅੱਜ ਵਿਚਾਰਿਆ ਹੈ, ਬਾਕੀ ਦੇ ਸ਼ਬਦ ਦੇ ਵਿਚਾਰ ਅਸੀਂ ਕੱਲ ਕਰਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।